ਕਦੇ ਵੀ ਕਿਸਾਨ ਆ ਜਿਹੜਾ, ਉਹ ਨਹੀਂ ਚਾਹੂਗਾ ਵੀ ਮੇਰੇ ਅੱਗੇ ਬੱਚਿਆਂ ਦਾ ਭਵਿੱਖ ਰੁਕੇ। ਉਹ ਤਾਂ ਚਾਹੂਗਾ ਵੀ ਹੋਵੇ, ਪਰ ਇਹਦੇ ਵਿੱਚ ਬਹੁਤ ਵੱਡੀ ਅਸੀਂ ਪਹਿਲ ਕਰਾਂਗੇ। ਇੱਕ ਵਾਰੀ ਜੋ ਕੁਝ ਹੋ ਗਿਆ ਹੋ ਗਿਆ, ਪਰ ਹੁਣ ਸਾਡੇ ਮੰਤਰੀ ਜੀ, ਮੇਰੀ ਇਸ ਗੱਲ ਨਾਲ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਹੋਈ ਆ, 3 ਦਿਨ ਪਹਿਲਾਂ ਹੀ ਗੱਲ ਹੋਈ ਆ, ਮੈਂ ਮਿਲਣ ਗਿਆ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਆ ਵੀ ਦੁਬਾਰਾ ਵੱਡੀ ਕੋਸ਼ਿਸ਼ ਆ ਜਿਹੜੀ ਸਾਡੇ ਐਗਰੀਕਲਚਰ ਮਿਨਿਸਟਰ ਵੱਲੋਂ, ਤੇ ਮੈਂ ਆਪ ਵੀ ਬੇਨਤੀ ਕੀਤੀ ਵੀ ਸਾਡੇ ਵੱਲੋਂ ਅਸੀਂ ਇਹ ਕੋਸ਼ਿਸ਼ ਕਰਾਂਗੇ, ਤੁਸੀਂ ਮੈਨੂੰ ਮੰਤਰੀ ਬਣਾਇਆ ਤੇ ਅਸੀਂ ਹਰ ਜਥੇਬੰਦੀ ਨਾਲ, ਹਰ ਸੰਗਠਨ ਨਾਲ ਇਹ ਦੁਬਾਰਾ ਇੱਕ ਵਾਰ ਗੱਲ ਤੋਰ ਕੇ, ਕਿਉਂਕਿ ਗੱਲ ਤਾਂ ਪਹਿਲਾਂ ਚੱਲ ਹੀ ਰਹੀ ਸੀ ਨਾ ਜੀ, ਇਲੈਕਸ਼ਨ ਤੋਂ ਪਹਿਲਾਂ ਕੋਡ ਲੱਗ ਗਿਆ, ਫਿਰ ਗੱਲ ਖਤਮ ਹੋ ਗਈ।
ਨਹੀਂ, ਅਲੱਗ-ਅਲੱਗ ਕਰੋਗੇ, ਇਕੱਠੇ ਕਰੋਗੇ?
ਦੇਖੋ, ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਜਿਹੜਾ ਤੁਸੀਂ ਕਿਹਾ। ਉਹਦੇ ਵਿੱਚ ਮੇਰੀ ਜਿੰਨੀ ਕੁ ਸਮਝ ਆ, ਮੈਂ ਇਹ ਗੱਲ ਕਰੂੰਗਾ ਬਈ ਇਸ ਤਰੀਕੇ ਨਾਲ ਤਾਂ ਜਥੇਬੰਦੀਆਂ ਦਾ 100 ਹੋ ਸਕਦੀ। ਅਸੀਂ ਕੋਸ਼ਿਸ਼ ਇਹ ਆ ਵੀ ਕੋਈ ਵੀ ਜ਼ੀਰੋ ਇਨ ਕਰਕੇ 10 ਤੋਂ 11 ਜਿਹੜੀਆਂ ਉਹਨਾਂ ਨੂੰ ਅਧਿਕਾਰ ਦਿੱਤੇ ਜਾਣ, ਜਥੇਬੰਦੀਆਂ ਦੇਣ, 10 ਤੋਂ 11 ਲੋਕਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਜੇ ਤੁਸੀਂ ਕਹੋ ਵੀ 100 ਬੰਦਾ ਬੈਠਾ ਹੈ, ਉਹਦੇ ਨਾਲ ਤੁਸੀਂ ਕਿਵੇਂ ਗੱਲ ਕਰੋਗੇ? ਕਦੇ ਵੀ ਕੋਈ ਗੱਲ ਕਿਸੇ ਸਿਰੇ ਨਹੀਂ ਲੱਗ ਸਕਦੀ। ਤੇ ਜਿਵੇਂ ਵੱਡੀਆਂ ਜਿਹੜੇ ਲੀਡਰ ਨੇ, ਜਿਨ੍ਹਾਂ ਤੇ ਛੋਟੇ ਜਥੇਬੰਦੀਆਂ ਨੂੰ ਵੀ ਵਿਸ਼ਵਾਸ ਹੋਊਗਾ, ਕਿਉਂਕਿ ਉਹ ਸੰਘਰਸ਼ ਇਕੱਠੇ ਲੜਦੇ ਰਹੇ ਆ, ਇਕੱਠੇ ਉਹ ਧਰਨਿਆਂ ਤੇ ਬੈਠੇ ਰਹੇ ਆ ਇੱਕ ਦੂਜੇ ਨਾਲ, ਤੇ ਉਹਨਾਂ 'ਚ ਇਹ ਆ ਵੀ ਉਹ ਜ਼ਰੂਰ ਇਸ ਗੱਲ ਨੂੰ ਜਿੰਨਾ ਜਿਹੜਾ ਇਹ ਟੀਮ ਆ ਜਿਹੜੀ ਉਹ 10 ਤੋਂ 11 ਬੰਦਿਆਂ ਦੀ ਬਣ ਜਾਏ, 12 ਬੰਦਿਆਂ ਦੀ ਬਣ ਜਾਏ, ਤੇ ਜਿਹਦੇ ਨਾਲ ਉਹ ਅਖੀਰਲੀ ਗੱਲ ਆ, ਪਹਿਲਾਂ ਅਸੀਂ ਸਾਰਿਆਂ ਨਾਲ ਕਰਕੇ ਗੱਲ ਕਰਾਂਗੇ ਵੀ ਤੁਸੀਂ ਆਪਾਂ ਇੱਕ ਮੰਚ ਤੇ ਇਕੱਠੇ ਹੋਈਏ।
ਸਰ, ਇੱਕ ਤੁਸੀਂ ਹੁਣੀ ਪਹਿਲਾਂ ਕਹਿ ਕੇ ਹਟੇ ਕਿ ਆਇਡੈਂਟੀਫਾਈ ਹੋ ਗਏ ਕਿ ਜਿਹੜੇ ਆਦਮੀ ਸਮਝੌਤਾ ਨਹੀਂ ਹੋਣ ਦੇ ਰਹੇ, ਜਿਹੜੇ ਗੜਬੜ ਕਰ ਰਹੇ ਆ ਪਿੰਡਾਂ ਦੇ ਵਿੱਚ ਕੀਤੀ।
ਉਹ ਵੀ ਬਿਲਕੁਲ।
ਕਿਆ ਉਹਨਾਂ ਨੂੰ ਵੀ ਉਸ ਮੀਟਿੰਗ 'ਚ ਬੁਲਾਉਂਗੇ?
ਨਹੀਂ, ਉਹ ਤਾਂ ਕੰਮ ਖਰਾਬ ਕਰਨ ਵਾਲੇ ਆ, ਉਹਨਾਂ ਨੇ ਤਾਂ ਪਹਿਲਾਂ ਨਹੀਂ ਸਿਰੇ ਚੜਨ ਦਿੱਤੀ। ਬਹੁਤ ਲੋਕ ਮੈਨੂੰ ਪਤਾ ਔਨ ਰਿਕਾਰਡ, ਜਿਹੜੇ ਬੜੇ ਲੋਕ ਲੀਡਰ, ਜਿਹੜਾ ਬੜੇ ਲੀਡਰ ਗੱਲ ਨੂੰ ਕਿਤੇ ਨਾ ਕਿਤੇ ਕੰਡੇ ਲਾਉਣਾ ਚਾਹੁੰਦੇ ਸੀ, ਪਰ ਜਿਹੜੇ ਮਨਸੂਬਾ ਹੀ ਇਹ ਲੈ ਕੇ ਬੈਠੇ ਆ ਵੀ ਗੱਲ ਆਪਾਂ ਸਿਰੇ ਨਹੀਂ ਚੜਨ ਦੇਣੀ, ਕਿਸਾਨਾਂ ਨੂੰ ਫਾਇਦਾ ਹੀ ਨਹੀਂ ਹੋਣ ਦੇਣਾ, ਉਹ ਲੋਕ ਗਵਰਨਮੈਂਟ ਵੱਲੋਂ ਵੀ ਆਇਡੈਂਟੀਫਾਈ ਨੇ ਤੇ ਉਹ ਸਰਕਾਰ ਵੱਲੋਂ ਵੀ ਆਇਡੈਂਟੀਫਾਈ ਨੇ, ਉਹਨਾਂ ਨੂੰ ਪਰੇ ਰੱਖਿਆ ਜਾਊਗਾ।
ਸਰ, ਇੱਕ ਐਮਐਸਪੀ ਨੂੰ ਲੈ ਕੇ ਇੱਕ ਪੰਜਾਬ ਹਰਿਆਣਾ ਦੇ ਕਿਸਾਨਾਂ ਦੇ ਵਿੱਚ ਰੋਸ ਹੈਗਾ। ਉਹ ਕਹਿੰਦੇ ਵੀ ਬਾਸਮਤੀ ਜਿਹੜੀ ਹੈ ਉਹ ਪਾਕਿਸਤਾਨ ਜ਼ਿਆਦਾ ਐਕਸਪੋਰਟ ਕਰ ਰਿਹਾ ਹੈ। ਜਿਹੜਾ ਐਮਈਪੀ ਹੈਗਾ, ਟੈਕਸ ਆ, ਜਿਹੜਾ ਐਕਸਪੋਰਟ ਟੈਕਸ ਲਾਇਆ ਜਾਂਦਾ, ਉਹਨੂੰ ਰਿਡਿਊਸ ਕੀਤਾ ਜਾਵੇ ਜਾਂ ਹਟਾਇਆ ਜਾਵੇ।
ਦੇਖੋ, ਪਹਿਲਾਂ ਤਾਂ ਮੈਂ ਸਭ ਨੂੰ ਇਸ ਗੱਲ ਦੀ ਸੈਂਟਰ ਸਰਕਾਰ ਦਾ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਬਈ ਐਡਾ ਵੱਡਾ ਇਨਕਰੀਜ਼ ਆ ਜਿਹੜਾ ਉਹ ਹੋਇਆ। ਹਮੇਸ਼ਾ ਇਹ ਗੱਲ ਰਹਿੰਦੀ ਆ, ਸਰਕਾਰ ਕਰਦੀ ਆ, ਜਥੇਬੰਦੀਆਂ ਜਿਹੜੀਆਂ ਉਹਨੂੰ ਘੱਟ ਕਹਿੰਦੀਆਂ ਏ, ਇਹ 'ਚ ਕੋਈ ਦੋ ਰਾਏ ਨਹੀਂ ਗੀ। ਪਰ ਇਹ 'ਚ ਜਿਹੜਾ ਅਲੱਗ-ਅਲੱਗ ਇਸ ਵਾਰ ਬੜੇ ਅਲੱਗ ਤਰ੍ਹਾਂ ਦੇ ਜਿਹੜੇ, ਚਾਹੇ ਉਹ ਬਾਸਮਤੀ 'ਚ ਹੋਣ, ਬੜੇ ਤਰ੍ਹਾਂ ਦੇ ਨਵੇਂ ਬੀਜ ਆ ਰਹੇ ਆ, ਬੜੇ ਵੈਰਾਈਟੀਆਂ ਆ ਰਹੀਆਂ ਜਿਹਦੇ ਵਿੱਚ ਪਾਣੀ ਘੱਟ ਹੁੰਦਾ, ਜਿਹਦੇ ਵਿੱਚ ਦਿਨ ਘੱਟ ਨੇ ਲਾਉਣ ਲਈ। ਇਸ ਵਾਰ ਪੰਜਾਬ 'ਚ ਮੈਂ ਅੱਜ ਹੀ ਗੱਲ ਕਰ ਰਿਹਾ ਸੀ, ਉਹ ਵੈਰਾਈਟੀਆਂ ਨੂੰ ਜ਼ੋਰ ਦਿੱਤਾ ਜਾ ਰਿਹਾ ਜਿਨ੍ਹਾਂ ਦਾ ਰੇਟ ਵੀ ਅੱਗੇ ਚੰਗਾ ਮਿਲੇਗਾ, ਜਿਨ੍ਹਾਂ ਦਾ ਟਾਈਮ ਵੀ ਘੱਟ ਆ, ਤੇ ਉਹ ਵੈਰਾਈਟੀ ਇਸ ਵਾਰ ਲੋਕ ਲਾ ਰਹੇ ਆ। ਹਾਂ, ਇਹ ਗੱਲ ਤੁਹਾਡੀ ਠੀਕ ਆ ਵੀ ਉਹਦਾ ਰੇਟ ਅੱਗੇ ਕਿਵੇਂ, ਕਿਉਂਕਿ ਬਾਸਮਤੀ ਆ ਜਿਹੜੀ ਉਹ MSP ਨਾਲੋਂ ਜਾਂ ਹੋਰ ਨਾਲੋਂ ਓਪਨ ਮਾਰਕੀਟ 'ਚ ਵੱਧ ਰੇਟ ਮਿਲਦਾ ਉਹਨੂੰ। ਤੇ ਕੋਸ਼ਿਸ਼ ਇਹੀ ਕਰਾਂਗੇ, ਜਿਵੇਂ ਤੁਸੀਂ ਕਿਹਾ ਵੀ ਪਾਕਿਸਤਾਨ ਦੀ ਗੱਲ ਕੀਤੀ, ਹੋਰ ਗੱਲ ਕੀਤੀ, ਬਹੁਤ ਐਸੇ ਨੇ ਜਿਹੜੇ ਸਾਡੇ ਬਾਸਮਤੀ ਬਾਹਰ ਜਾ ਕੇ ਬਹੁਤ ਵਿਕਦੀ ਆ, ਪਰ ਉਹ ਬ੍ਰਾਂਡ ਆ ਜਿਹੜਾ, ਉਹ ਬ੍ਰਾਂਡ ਕੋਈ ਹਿੰਦੁਸਤਾਨ ਦੀ ਕੰਪਨੀ ਦਾ ਨਹੀਂ ਲਾਉਂਦੇ, ਉਹ ਬ੍ਰਾਂਡ ਆਪਣਾ ਲਾ ਲੈਂਦੇ ਆ। ਤੇ ਇਸ ਤਰੀਕੇ ਨਾਲ ਵੀ ਸਾਡੇ ਨਾਂ ਤੇ ਬ੍ਰਾਂਡਿੰਗ ਹੋਵੇ, ਸਾਡੇ ਨਾਂ ਤੇ ਉਹ ਜਿਹੜਾ ਇਹ ਬਾਸਮਤੀ ਵਿਕੇ, ਇਹਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਮੇਰੇ ਮਹਿਕਮੇ 'ਚ ਆ, ਜਿਹੜਾ ਉਹ 'ਚ ਫੂਡ ਪ੍ਰੋਸੈਸਿੰਗ ਮਹਿਕਮਾ ਹੈ, ਉਹ ਵੀ ਇਹ 'ਚ ਕਰ ਰਹੇ ਆ ਕੋਸ਼ਿਸ਼, ਕਿਉਂਕਿ ਜਿੰਨਾ ਚਿਰ ਅਸੀਂ ਗੋਦਾਮਾਂ 'ਚ ਨਹੀਂ ਰੱਖਣੀ ਕੋਈ ਚੀਜ਼, ਜਿੰਨਾ ਚਿਰ ਅਸੀਂ ਉਹਦੀ ਮਾਰਕੀਟਿੰਗ ਬ੍ਰਾਂਡਿੰਗ ਕਰਾਂਗੇ, ਉਹ ਸਾਡੇ ਮਿਨਿਸਟਰੀ ਦਾ ਜਿਹੜਾ ਰੋਲ ਆ, ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਉਹਦੇ ਵਿੱਚ ਉਹਨਾਂ ਨੂੰ ਫਿਰ ਚੰਗਾ ਭਾਅ ਤਦੀ ਮਿਲ ਸਕਦਾ ਏ। ਪਰ ਇਹ 'ਚ ਵੀ ਕੋਈ ਸ਼ੱਕ ਨਹੀਂ ਵੀ ਕਿਸਾਨਾਂ ਦਾ ਜਿੰਨਾ ਖਰਚਾ ਏ, ਜਿੰਨਾ ਕਿਸਾਨਾਂ ਦਾ ਮਤਲਬ ਟਾਈਮ ਆ, ਓਨਾ ਜਿਹੜਾ ਹਜੇ ਵੀ ਜਿੰਨਾ ਵੀ ਭਾਅ ਵੱਧ ਮਿਲ ਸਕਦੇ ਉਹ ਥੋੜਾ। ਇਹ ਗੱਲ ਮੈਂ ਮੰਨਣ ਨੂੰ ਬਿਲਕੁਲ ਤਿਆਰ ਆ ਵੀ ਉਹਨਾਂ ਦੀ ਹਮੇਸ਼ਾ ਇਹ ਸ਼ਿਕਾਇਤ ਰਹਿੰਦੀ ਹੈ।
ਸਰ, ਐਕਸਪੋਰਟ ਡਿਊਟੀ ਕਹਿੰਦੇ ਵੀ ਉਹ ਘੱਟ ਕੀਤੀ ਜਾਵੇ, ਐਕਸਪੋਰਟ ਡਿਊਟੀ ਜ਼ਿਆਦਾ ਹੈ।
ਬਿੱਟੂ ਜੀ, ਪਿਛਲੇ ਦਿਨੀ ਵਰਲਡ ਫੂਡ ਇੰਡੀਆ ਇੱਕ ਐਪ ਔਰ ਵੈਬਸਾਈਟ ਜਿਹੜੀ ਹੈ ਲਾਂਚ ਕੀਤੀ ਗਈ, ਉਸ ਬਾਰੇ ਵੀ ਥੋੜਾ ਦੱਸੋ।
ਹਾਂਜੀ,
ਵਰਲਡ ਫੂਡ ਇੰਡੀਆ ਇੱਕ ਐਪ ਤੇ ਵੈਬਸਾਈਟ ਜਿਹੜੀ ਲਾਂਚ ਕੀਤੀ ਗਈ ਆ, ਤੁਹਾਡੀ ਮਿਨਿਸਟਰੀ ਤੁਹਾਡੇ ਕੋਲੇ, ਔਰ ਸਤੰਬਰ ਦੇ ਵਿੱਚ ਉਹ ਪ੍ਰੋਗਰਾਮ ਹੋਣ ਜਾ ਰਿਹਾ।
ਹਾਂ,
ਪੰਜਾਬ ਔਰ ਪੰਜਾਬੀਆਂ ਦੇ ਲਈ ਕੀ ਖਾਸ ਹੋਏਗਾ ਉਸ ਪ੍ਰੋਗਰਾਮ ਦਾ?
ਦੇਖੋ, ਪਿਛਲੀ ਵਾਰ ਇਹ ਵਰਲਡ ਫੂਡ ਜਿਹੜਾ ਪ੍ਰਗਤੀ ਮੈਦਾਨ 'ਚ ਹੋਇਆ ਸੀ, ਤਕਰੀਬਨ ਅਗਸਤ 'ਚ ਹੋਇਆ ਸੀ, ਉਹਦੇ ਵਿੱਚ ਉਹ 'ਚ ਬੜਾ ਵੱਡਾ ਯੋਗਦਾਨ ਪੰਜਾਬ ਨੇ ਪਾਇਆ ਸੀ। ਪੰਜਾਬ ਉਹ 'ਚ ਮੇਨ ਸਟੇਟ ਸੀਗੀ ਜਿਹਨੇ ਉਹ ਪ੍ਰੋਗਰਾਮ ਕਰਾਉਣ 'ਚ ਆਪਣੀ ਹਿੱਸੇਦਾਰੀ ਪਾਈ ਸੀ।
ਜੀ
ਤੇ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਆ, ਜਿਹੜਾ 19 ਤੋਂ 22 ਤੱਕ ਵਰਲਡ ਫੂਡ ਜਿਹੜਾ ਇੱਕ ਬਹੁਤ ਵੱਡਾ ਕਾਰਜਕ੍ਰਮ ਹੋ ਰਿਹਾ, ਉਹਦੇ ਵਿੱਚ ਐਜ਼ ਏ ਮੈਂ ਮਿਨਿਸਟਰ ਮੈਂ ਸਭ ਨਾਲ ਗੱਲ ਕਰੂੰਗਾ, ਪੰਜਾਬ ਦੇ ਖਾਸ ਤੌਰ ਤੇ ਜਿਹੜੇ ਫੂਡ ਪ੍ਰੋਸੈਸਿੰਗ ਨਾਲ ਜੁੜੇ ਆ, ਚਾਹੇ ਉਹ ਦੁਆਬੇ 'ਚ ਹੋਣ, ਚਾਹੇ ਉਹ ਮਾਝੇ 'ਚ ਹੋਣ, ਚਾਹੇ ਮਾਲਵੇ 'ਚ, ਉਹ ਲੋਕਾਂ ਨੂੰ ਵੱਧ ਤੋਂ ਵੱਧ ਉੱਥੇ ਗੱਲ ਕੀ ਆ, ਉੱਥੇ ਅਸੀਂ ਅੱਗੇ ਕੀ ਕਰਦੇ ਸੀ, ਦੁਬਈ 'ਚ ਜਾ ਕੇ ਜਾਂ ਯੂਰਪ ਦੀਆਂ ਕੰਟਰੀਆਂ 'ਚ ਉੱਥੇ ਜਾ ਕੇ ਅਸੀਂ ਪਾਰਟੀਸਪੇਟ ਕਰਦੇ ਸੀ। ਅਸੀਂ ਇਹ ਪਹਿਲੀ ਵਾਰ ਪਿਛਲੀ ਵਾਰ ਕੀਤਾ, ਇਹ ਦੂਜੀ ਵਾਰ ਹੋਣਾ, ਜਿਹ 'ਚ ਅਸੀਂ ਉੱਥੇ ਦੇ ਪਲੇਅਰ ਉਰੇ ਲਿਆਂਦੇ, 90 ਕੰਟਰੀਆਂ ਨੇ ਆ ਕੇ ਪਾਰਟੀਸਪੇਟ ਕੀਤਾ। ਜਿਹੜੇ ਸਾਡੇ ਫੂਡ ਪ੍ਰੋਸੈਸਿੰਗ ਜੁੜੇ ਹੋਏ ਲੋਕ ਨੇ, ਉਹ ਆਪਣੇ ਆਪਣੇ ਉੱਥੇ ਸਟਾਲ ਲਾਉਂਦੇ ਆ।
ਉੱਥੇ ਜਦੋਂ 90 ਕੰਟਰੀਆਂ ਦੇ ਮਿਨਿਸਟਰੀਅਲ ਟੀਮ ਆਉਂਦੀ ਆ, ਉੱਥੇ ਦੇ ਵੱਡੇ ਵਪਾਰੀ ਆਉਂਦੇ ਆ, ਤੇ ਉਹਨਾਂ ਨੂੰ ਆਪਣੀ ਚੀਜ਼ ਦਿਖਾਉਣ ਦਾ ਮੌਕਾ ਮਿਲਦਾ। ਜਦੋਂ ਉੱਥੇ ਉਹ ਉਹਨਾਂ ਨਾਲ ਗੱਲਬਾਤ ਕਰਦੇ ਆ, ਉਦੋਂ ਬਾਅਦ ਆਪਣੇ ਫਾਰਮ ਤੇ ਲੈ ਕੇ ਆਉਂਦੇ ਆ, ਉਹ ਦਿਖਾਉਂਦੇ ਆ ਵੀ ਅਸੀਂ ਕਿੰਨੀ ਚੰਗੀ ਤਰ੍ਹਾਂ ਨਾਲ ਆਪਣਾ ਇਹ ਪ੍ਰੋਡਕਟ ਕਰ ਰਹੇ ਆ। ਕਿਉਂਕਿ ਬਾਹਰ ਇੱਕ ਬੜਾ ਮੀਡੀਆ ਜਿਹੜਾ ਇੰਟਰਨੈਸ਼ਨਲ ਮੀਡੀਆ ਏ, ਉਹਦੇ ਵਿੱਚ ਪੰਜਾਬ ਆਪਣੇ ਦੇਸ਼ ਦੇ ਬਾਰੇ ਬੜਾ ਇੱਕ ਭਰਮ ਪਾਇਆ ਹੋਇਆ। ਕਿਉਂਕਿ ਉਹ ਕਿਉਂ ਪਾਇਆ? ਕਿਉਂਕਿ ਜਿੱਥੇ ਵੀ ਇੰਡੀਆ ਜਿਸ ਮਾਰਕੀਟ ਜਾਂਦਾ ਏ, ਉਹਨੂੰ ਕੈਪਚਰ ਕਰ ਲੈਂਦਾ, ਉਹ ਇੰਡੀਆ ਦਾ ਕਬਜ਼ਾ ਹੋ ਜਾਂਦਾ, ਕਿਉਂਕਿ ਐਡੀ ਸਾਡੀ ਸ਼ਮਤਾ ਏ। ਪਰ ਕਈ ਮੁਲਕ ਨੇ ਉਹ ਇੰਡੀਆ ਨੂੰ ਪਾਰਟਿਸਿਪੇਟ ਕਰਨ ਨਹੀਂ ਦਿੰਦੇ। ਬਈ ਸਾਡਾ ਜਿਵੇਂ ਮਿਲਕ ਪ੍ਰੋਡਕਟ ਆ, ਆਪਾਂ ਦੁਨੀਆ ਦੇ ਨੰਬਰ 1 ਮਿਲਕ ਪ੍ਰੋਡਿਊਸਰ ਆ, ਪਰ ਸਾਡੀ ਇੱਕ ਵੀ ਚੀਜ਼ ਆ ਜਿਹੜੀ ਉਹ ਬਾਹਰ ਨਹੀਂ ਜਾਣ ਦਿੰਦੇ ਵੀ ਇਹ ਚ ਬੈਕਟੀਰੀਆ ਵੱਧਦਾ ਜੀ। ਉਹ ਚੀਜ਼ਾਂ ਤਾਂ ਸਾਡੀਆਂ ਕਲਾਈਮੇਟ ਕਰਕੇ ਆ। ਇਹ ਅਸੀਂ ਜਦੋਂ ਉਰੇ ਹੁਣ ਆਪਣੇ ਦੇਸ਼ ਉਰੇ ਆਉਣਗੇ ਜਿਹੜਾ 19 ਤੋਂ 22 ਤੱਕ, ਉਹ 'ਚੋਂ ਅਸੀਂ ਸਾਡੇ ਆਲੂ ਪੋਟਾਟੋ ਗਰੋਅਰਸ ਨੇ, ਸਾਡੇ ਇੰਨਾ ਕੰਮ ਉਹਦੇ ਨਾਲ ਚਿਪਸ ਦਾ ਹੁੰਦਾ ਏ, ਸਾਡੇ ਕੇਲੇ ਨਾਲ ਬਹੁਤ ਵੱਡਾ ਵਪਾਰ ਹੁੰਦਾ, ਸਾਡੇ ਕੋਲ ਅੰਬ ਨੇ ਜਿਹੜੇ ਅਸੀਂ ਐਕਸਪੋਰਟ ਕਰ ਸਕਦੇ ਹਾਂ, ਸਾਡੇ ਕੋਲ ਲੀਚੀ ਆ, ਬੜਾ ਕੁਛ ਆ। ਇਸ ਜਦੋਂ ਫਾਰਮਰ ਉੱਥੇ ਸਾਡਾ ਜਾਏਗਾ, ਸਟਾਲ ਲਾਏਗਾ, ਤੇ ਉਹ ਕੰਟਰੀਆਂ ਨਾਲ ਸਿੱਧੀ ਉਹਨਾਂ ਦੀ ਡੀਲ ਹੋਏਗੀ, ਤੇ ਉਹ ਵੀ ਉੱਥੇ ਜਾ ਕੇ ਆਪਣਾ ਜਦੋਂ ਉਹਦਾ ਵਪਾਰ, ਅਸਲੀ ਗੱਲ ਤਾਂ ਵੀ ਉਹਦਾ ਵਪਾਰ ਵਧੇ, ਇਹਦੇ ਪਿੱਛੇ ਮਕਸਦ ਇਹ।
ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨ ਬੈਠੇ ਹੋਏ ਨੇ ਲਗਾਤਾਰ, ਆਪਣੇ ਰੇਟ ਘੱਟ ਕਰਨ ਲੱਗ ਬੈਠੇ ਹੋਏ ਨੇ, ਤੇ ਉਹ ਕਹਿੰਦੇ ਸੀ 30 ਤਰੀਕ ਨੂੰ ਕਹਿੰਦੇ ਅਸੀਂ ਟੋਲ ਪਲਾਜ਼ਾ ਜਿਹੜਾ ਬੰਦ ਕਰ ਦੇਣਾ ਜੇ ਨਾ।
ਬੰਦ ਤਾਂ ਮੈਨੂੰ ਲੱਗਦਾ ਕੀਤਾ ਹੀ ਹੋਇਆ।
ਮੁਫਤ ਕੀਤਾ ਹੋਇਆ।
ਮੁਫਤ ਕੀਤਾ ਹੈ।
ਫ੍ਰੀ ਕੀਤਾ ਜੀ, ਫਿਲਹਾਲ ਫ੍ਰੀ ਕੀਤਾ।
ਆ ਫਿਰ ਉਹ ਬੰਦ ਹੀ ਆ। ਤੇ ਇਹਦੇ ਉੱਤੇ ਸਟੇਟ ਗਵਰਨਮੈਂਟ ਆ ਜਿਹੜੀ, ਉਹ ਦੇਖੇ, ਉਹਦਾ ਲਾਅ ਐਂਡ ਆਰਡਰ ਦਾ ਕੰਮ ਉਹਨਾਂ ਦਾ ਏ, ਉਹ ਕੀ ਇਹਦੇ ਰਿਕਮੈਂਡ ਕਰਦੇ ਆ, ਉਹ ਜ਼ਰੂਰ ਜਿਹੜੀ ਆ ਉਹ ਗੱਲ ਸਟੇਟ ਗਵਰਨਮੈਂਟ ਆ ਆਪਣੇ ਲੈਵਲ ਤੇ ਉਹ ਉਹਨੂੰ ਜ਼ਰੂਰ ਦੇਖਣਾ ਚਾਹੀਦਾ। ਪਰ ਪੰਗਾ ਤਾਂ ਇਹ ਆ ਵੀ ਇਹ ਜਿੰਨੀਆਂ ਵੀ ਕੰਪਨੀਆਂ ਏ, ਇਹ ਜਿੰਨਾ ਚਿਰ ਆਪਾਂ ਰੋਕਾਂਗੇ ਅੱਗੇ ਵਧਾ ਦਿੰਦੇ ਆ। ਇਹਨਾਂ ਨੂੰ 10 ਦਿਨ ਹੁਣ ਰੋਕ ਲਓਗੇ, 20 ਦਿਨ ਰੋਕ ਲਓਗੇ, ਇਹ ਹੋਰ ਸਾਲ ਐਕਸਟੈਂਡ ਕਰ ਲੈਣਗੇ। ਇਸ ਕਰਕੇ ਇਹਦਾ ਸੂਬਾ ਸਰਕਾਰ ਜਿਵੇਂ ਭਗਵੰਤ ਮਾਨ ਜੀ ਬੰਦ ਕਰਾਉਂਦੇ ਆ ਥਾਂ ਥਾਂ ਤੇ ਜਾ ਕੇ, ਇਹਨੂੰ ਵੀ ਬੰਦ ਕਰਾ ਦੇਣ।
ਇਹ ਸੈਂਟਰ ਦੇ ਅੰਡਰ?
ਨਹੀਂ, ਸੈਂਟਰ ਦੇ ਤਾਂ ਸਾਰੇ ਹੀ ਅੰਡਰ ਹੁੰਦੇ ਆ, ਪਰ ਇਹਦੇ ਵਿੱਚ ਵੀ ਉਹ ਕਹਿੰਦੇ ਸੀ ਮੈਂ ਬੜੀ ਛੇਤੀ ਬੰਦ ਕਰਾਉਣਾ ਹੈ, ਉਹ ਬੰਦ ਕਰਾਉਣ ਆ ਕੇ ਇਹਦਾ ਜਿੰਨਾ ਵੀ ਪੈਸਾ ਰਹਿੰਦਾ ਏ ਉਹ ਸੂਬਾ ਸਰਕਾਰ ਭਰ ਦੇ ਨੈਸ਼ਨਲ ਹਾਈਵੇ ਨੂੰ।